ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਗਿੱਲ। ਪੰਚਾਇਤ ਮੰਤਰੀ ਤਰੁਨਪ੍ਰੀਤ ਸਿੰਘ ਸੌਂਦ ਨੇ ਫਾਜ਼ਿਲਕਾ ਜ਼ਿਲ੍ਹੇ ਦੇ ਦੌਰੇ ਦੇ ਦੂਜੇ ਦਿਨ ਅੱਜ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਹੜ੍ਹ ਰਾਹਤ ਪ੍ਰਬੰਧਾਂ ਦੀ ਸਮੀਖਿਆ ਤੋਂ ਬਾਅਦ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਜ਼ਿਲ੍ਹੇ ਭਰ ਦੇ ਵਿੱਚ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਰਾਸ਼ਨ ਵੰਡਣ ਦਾ ਪਹਿਲਾ ਦੌਰ ਪੂਰਾ ਕੀਤਾ ਗਿਆ ਅਤੇ ਹੁਣ ਦੂਜੇ ਰਾਊਂਡ ਦੇ ਵਿੱਚ ਮੁੜ ਤੋਂ ਉਹਨਾਂ ਪਰਿਵਾਰਾਂ ਤੱਕ ਰਾਸ਼ਨ ਕਿੱਟਾਂ ਭੇਜੀਆਂ ਜਾਣਗੀਆਂ। ਉਹਨਾਂ ਨੇ ਕਿਹਾ ਕਿ ਪਹਿਲੇ ਰਾਊਂਡ ਵਿੱਚ ਤਿੰਨ ਹਜ਼ਾਰ ਅੱਠ ਸੌ ਪੈਂਤੀ ਪਰਿਵਾਰਾਂ ਨੂੰ ਰਾਸ਼ਨ ਕਿੱਟਾਂ ਵੰਡੀਆਂ ਗਈਆਂ ਨੇ ਅਤੇ ਕੈਟਲ ਫੀਡ ਤਕਸੀਮ ਕੀਤੀ ਗਈ ਹੈ। ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿੱਚ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਉਹਨਾਂ ਨੇ ਦੱਸਿਆ ਕਿ ਜ਼ਿਲ੍ਹੇ ਦੇ ਵੀਹ ਪਿੰਡ ਹੜ੍ਹ ਨਾਲ ਪ੍ਰਭਾਵਿਤ ਨੇ। ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਵੱਲੋਂ ਐਨਡੀਆਰਐਫ ਤੇ ਆਰਮੀ ਦੀਆਂ ਹੜ੍ਹ ਰਾਹਤ ਟੀਮਾਂ ਕੰਮ ਕਰ ਰਹੀਆਂ ਨੇ ਤੇ ਹੁਣ ਜ਼ਿਲ੍ਹੇ ਵਿੱਚ ਐਨਡੀਆਰਐਫ ਦੀ ਇੱਕ ਹੋਰ ਟੀਮ ਤਾਇਨਾਤ ਕੀਤੀ ਜਾ ਰਹੀ ਹੈ। ਇਸ ਨਾਲ ਜ਼ਿਲ੍ਹੇ ਵਿੱਚ ਰਾਹਤ ਕਾਰਜਾਂ ਦੇ ਵਿੱਚ ਲੱਗੀਆਂ ਕਿਸ਼ਤੀਆਂ ਦੀ ਗਿਣਤੀ ਵੱਧ ਕੇ ਤੇਈ ਹੋ ਜਾਵੇਗੀ। ਸੌਂਦ ਨੇ ਕਿਹਾ ਕਿ ਜ਼ਿਲ੍ਹੇ ਵਿੱਚ ਅੱਠ ਰਾਹਤ ਕੈਂਪ ਕਾਰਜਸ਼ੀਲ ਨੇ, ਜਿਨ੍ਹਾਂ ਵਿੱਚ ਛੇ ਸੌ ਬਾਹਠ ਲੋਕ ਅਤੇ ਤਿੰਨ ਸੌ ਚੁਰਾਸੀ ਜਾਨਵਰ ਲਿਆਂਦੇ ਗਏ ਨੇ ਅਤੇ ਸਰਕਾਰ ਵੱਲੋਂ ਰਾਹਤ ਕੈਂਪਾਂ ਦੇ ਵਿੱਚ ਆਏ ਲੋਕਾਂ ਦੀ ਹਰ ਸੰਭਵ ਮਦਦ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਹੜ੍ਹ ਪੀੜਤਾਂ ਦੇ ਨਾਲ ਡਟ ਕੇ ਖੜੀ ਹੈ ਤੇ ਉਹਨਾਂ ਦੀ ਹਰ ਸੰਭਵ ਮਦਦ ਕੀਤੀ ਜਾ ਰਹੀ ਹੈ।
ਜ਼ਿਲ੍ਹਾ ਫਾਜ਼ਿਲਕਾ ਦੇ ਅਧੀਨ ਤਕਰੀਬਨ ਵੀਹ ਪਿੰਡ ਨੇ, ਵੀਹ ਬਾਰਾਂ ਪਿੰਡ ਨੇ, ਉਹ 'ਚ ਪੰਚਾਇਤਾਂ ਵੀਹ ਨੇ ਜਿਹੜੀਆਂ ਕਿ ਹੜ੍ਹ ਦੇ ਨਾਲ ਪ੍ਰਭਾਵਿਤ ਹੋਈਆਂ ਹਨ। ਇਹਨਾਂ ਪਿੰਡਾਂ ਵਿੱਚ ਰੋਟੇਸ਼ਨ ਵਾਈਜ਼ ਆਮ ਲੋਕਾਂ ਤੱਕ ਪਹੁੰਚ ਕਰਦੇ ਹੋਏ ਹੜ੍ਹ ਸੰਬੰਧੀ ਫੈਲਣ ਵਾਲੀਆਂ ਬਿਮਾਰੀਆਂ ਦੀਆਂ ਦਵਾਈਆਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਪੱਤਣ ਪੋਸਟ, ਕਾਮਾਂ ਵਾਲੀ ਪੋਸਟ ਅਤੇ ਅੱਤੂ ਵਾਲਾ ਪੁਲ ਹੈ ਜਿਹੜਾ, ਉੱਥੇ ਚੌਵੀ ਘੰਟੇ ਅੱਠ ਮੈਡੀਕਲ ਟੀਮਾਂ ਨੇ ਜਿਹੜੀਆਂ ਚੌਵੀ ਘੰਟੇ ਲਈ ਅੱਠ ਮੈਡੀਕਲ ਟੀਮਾਂ ਨੇ ਜਿਹੜੀਆਂ ਸਮੇਤ ਦਵਾਈਆਂ ਅਤੇ ਐਂਬੂਲੈਂਸ ਦੀਆਂ ਸੇਵਾਵਾਂ ਉੱਥੇ ਸਾਰੀਆਂ ਹਾਜ਼ਰ ਨੇ। ਹੁਣ ਤੱਕ ਜਿਹੜੀ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚੋਂ ਜਿਹੜੀ ਕੰਧ ਡਿੱਗਣ ਦੇ ਕਾਰਨ ਚਾਰ ਲੋਕ ਜ਼ਖਮੀ ਹੋਏ ਸੀ, ਇੱਕ ਬੰਦੇ ਨੂੰ ਹਲਕਾ ਜਿਹਾ ਕਰੰਟ ਲੱਗਿਆ ਸੀਗਾ ਅਤੇ ਇੱਕ ਬੱਚਾ ਸੀ ਜਿਹੜਾ ਸਲਿੱਪ ਹੋ ਕੇ ਪਾਣੀ ਦੇ ਵਿੱਚ ਗਿਰਿਆ ਸੀ, ਜਿਹਦੀ ਤਬੀਅਤ ਥੋੜ੍ਹੀ ਜਿਹੀ ਖਰਾਬ ਹੋਈ ਸੀ। ਇਹਨਾਂ ਨੂੰ ਐਂਬੂਲੈਂਸ ਰਾਹੀਂ ਜ਼ਿਲ੍ਹਾ ਹਸਪਤਾਲ ਫਾਜ਼ਿਲਕਾ ਜੇਰੇ ਇਲਾਜ ਰੱਖਿਆ ਗਿਆ ਤੇ ਬਿਲਕੁਲ ਮਹਿਫੂਜ਼ ਨੇ, ਕੋਈ ਕੈਜੁਅਲਟੀ ਨਹੀਂ ਹੋਈ, ਬਿਲਕੁਲ ਸਾਰਾ ਕੁਝ ਜਿਹੜਾ ਅੰਡਰ ਕੰਟਰੋਲ ਹੈ ਤੇ ਇਹਨਾਂ ਨੂੰ ਇਲਾਜ ਕਰਾ ਕੇ ਇਹਨਾਂ ਨੂੰ ਵਾਪਸ ਇਹਨਾਂ ਦੇ ਟਿਕਾਣਿਆਂ ਤੇ ਮਹਿਫੂਜ਼ ਤਰੀਕੇ ਨਾਲ ਭੇਜ ਦਿੱਤਾ ਗਿਆ। ਇਸ ਤੋਂ ਇਲਾਵਾ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਚਾਰ ਗਰਭਵਤੀ ਔਰਤਾਂ ਦੀ ਡਿਲੀਵਰੀ ਹੋ ਚੁੱਕੀ ਹੈ ਔਰ ਇਹਨਾਂ ਵਿੱਚੋਂ ਇੱਕ ਔਰਤ ਹੈ ਜਿਹੜੀ ਉਹ ਸਲੇਮ ਸ਼ਾਹ ਰਾਹਤ ਕੈਂਪ ਹੈ ਜਿਹੜਾ ਸਾਡਾ ਉੱਥੇ ਹੈ। ਜੱਚਾ ਤੇ ਬੱਚਾ ਬਿਲਕੁਲ ਚਾਰੋਂ ਮਤਲਬ ਕਿ ਕੇਸਿਸ ਦੇ ਵਿੱਚ ਬਿਲਕੁਲ ਸਵਸਥ ਨੇ, ਕੋਈ ਕਿਸੇ ਕਿਸਮ ਦੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਹੜ੍ਹ ਪ੍ਰਭਾਵਿਤ ਸਾਰੇ ਪਿੰਡਾਂ ਦੇ ਪਾਣੀਆਂ ਦੇ ਸੈਂਪਲ ਨੇ ਜਿਹੜੇ ਇਕੱਠੇ ਕਰਕੇ ਟੈਸਟਿੰਗ ਲਈ ਚੰਡੀਗੜ੍ਹ ਭੇਜ ਦਿੱਤੇ ਗਏ ਨੇ। ਹੜ੍ਹ ਪ੍ਰਭਾਵਿਤ ਖੇਤਰਾਂ ਦੇ ਲੋਕਾਂ ਨੂੰ ਕਲੋਰਿਨ ਦੀਆਂ ਗੋਲੀਆਂ ਨੇ ਜਿਹੜੀਆਂ ਘਰ ਘਰ ਤੱਕ ਜਾ ਕੇ ਵੰਡੀਆਂ ਜਾ ਰਹੀਆਂ ਨੇ ਤਾਂ ਜੋ ਜਿਹੜੀਆਂ ਵਾਟਰ ਬੋਰਨ ਡਿਜ਼ੀਜ਼ਸ ਨੇ ਇਹਨਾਂ ਤੋਂ ਜਾਣੀ ਕਿ ਬਚਾ ਰਹਿ ਸਕੇ। ਔਰ ਇਸ ਦੇ ਨਾਲ ਹੜ੍ਹ ਪ੍ਰਭਾਵਿਤ ਖੇਤਰ ਲਈ ਜੋ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਰਾਹਤ ਕੇਂਦਰ ਬਣਾਏ ਗਏ ਹਨ, ਉਹਨਾਂ ਰਾਹਤ ਕੇਂਦਰਾਂ ਵਿੱਚ ਸਿਹਤ ਵਿਭਾਗ ਵੱਲੋਂ ਛੱਬੀ ਮੈਡੀਕਲ ਟੀਮਾਂ ਦੁਆਰਾ ਚੌਵੀ ਘੰਟੇ ਸਿਹਤ ਸੇਵਾਵਾਂ ਦਿੱਤੀਆਂ ਜਾ ਰਹੀਆਂ ਹਨ। ਹੁਣ ਤੱਕ ਸਿਹਤ ਵਿਭਾਗ ਵੱਲੋਂ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਤਕਰੀਬਨ ਪੰਦਰਾਂ ਸੌ ਮਰੀਜ਼ਾਂ ਦੀ ਚੈੱਕਅਪ ਕੀਤਾ ਜਾ ਚੁੱਕਿਆ ਹੈ ਅਤੇ ਲੋੜੀਂਦੀ ਦਵਾਈਆਂ ਨੇ ਜਿਹੜੀਆਂ ਉਹ ਮੁਫਤ ਦੇ ਵਿੱਚ ਸਾਰੀਆਂ ਟੋਟਲ ਵੰਡੀਆਂ ਜਾ ਰਹੀਆਂ। ਇਸ ਦੇ ਨਾਲ ਨਾਲ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਜਿਹੜੇ ਟੋਟਲ ਜਾਣੀ ਕਿ ਵੀਹ ਪੰਚਾਇਤਾਂ, ਬਾਰਾਂ ਪਿੰਡ ਜਿਹੜੇ ਜਾਣੀ ਕਿ ਟੋਟਲ ਸਾਡੇ ਪ੍ਰਭਾਵਿਤ ਹੋਏ ਸੀ, ਇਹਨਾਂ ਦੀ ਜਿਹੜੀ ਆਬਾਦੀ ਬਣਦੀ ਹੈ ਇਹ ਲਗਭਗ ਲਗਭਗ ਤੇਰਾਂ ਹਜ਼ਾਰ ਦੇ ਕਰੀਬ ਇਹਨਾਂ ਦੀ ਆਬਾਦੀ ਬਣਦੀ ਹੈ। ਤੇ ਜੇਕਰ ਪਸ਼ੂਆਂ ਦੀ ਗੱਲ ਕਰੀਏ, ਜਿਹੜੇ ਦੁਧਾਰੂ ਪਸ਼ੂ ਨੇ, ਦੁੱਧ ਦੇਣ ਵਾਲੇ ਜਾਨਵਰ ਨੇ, ਤਕਰੀਬਨ ਤਕਰੀਬਨ ਤਿਰਾਸੀ ਸੌ ਦੇ ਕਰੀਬ ਇਹਨਾਂ ਦੇ ਵਿੱਚ ਜਾਨਵਰ ਨੇ ਜਿਹੜੇ ਦੁਧਾਰੂ ਪਸ਼ੂ ਨੇ। ਔਰ ਜੇਕਰ ਇਹਨਾਂ ਦੀ ਮਤਲਬ ਕਿ ਆਬਾਦੀ ਦੇ ਹਿਸਾਬ ਨਾਲ ਫੈਮਿਲੀਜ਼ ਦੀ ਗੱਲ ਕਰੀਏ ਤਾਂ ਇਹ ਤਕਰੀਬਨ ਤਕਰੀਬਨ ਅਠੱਤੀ ਸੌ ਪਰਿਵਾਰ ਬਣਦੇ ਨੇ, ਅਠੱਤੀ ਸੌ ਫੈਮਲੀਆਂ ਬਣਦੀਆਂ। ਇਹ ਅਠੱਤੀ ਸੌ ਪਰਿਵਾਰਾਂ ਤੱਕ ਸਾਡੇ ਪ੍ਰਸ਼ਾਸਨ ਨੇ, ਪੰਜਾਬ ਸਰਕਾਰ ਨੇ ਇੱਕ ਰਾਊਂਡ ਦੇ ਵਿੱਚ ਕੰਪਲੀਟ ਰਾਸ਼ਨ ਘਰਾਂ ਤੱਕ ਪਹੁੰਚਾਤਾ। ਅਠੱਤੀ ਸੌ ਪਰਿਵਾਰਾਂ ਤੱਕ ਇੱਕ ਰਾਊਂਡ ਦੇ ਵਿੱਚ ਰਾਸ਼ਨ ਜਾ ਚੁੱਕੇ ਹੈ। ਔਰ ਜੇਕਰ ਪਸ਼ੂਆਂ ਦੀ ਫੀਡ ਦੀ ਗੱਲ ਕਰੀਏ, ਇੱਕ ਰਾਊਂਡ ਦੇ ਵਿੱਚ ਅਸੀਂ ਮਤਲਬ ਕਿ ਸਾਰੇ ਪਸ਼ੂਆਂ ਦੇ ਲਈ ਹੁਣ ਤੱਕ ਬਾਰਾਂ ਸੌ ਤੋਂ ਵੱਧ ਬੋਰੀਆਂ ਨੇ ਜਿਹੜੀਆਂ ਉਹ ਪਸ਼ੂ ਚਾਰੇ ਮਤਲਬ ਫੀਡ ਦੀਆਂ ਅਸੀਂ ਜਾਣੀ ਕਿ ਪਹੁੰਚਾ ਚੁੱਕੇ ਹਾਂ। ਔਰ ਜਿਹੜਾ ਸੈਕੰਡ ਰਾਊਂਡ ਹੈ ਇਹਦੇ 'ਚ ਮਤਲਬ ਕਿ ਰਾਸ਼ਨ ਦੀਆਂ ਜਿਹੜੀਆਂ ਕਿੱਟਾਂ ਦਾ ਤੇ ਪਲੱਸ ਜਿਹੜਾ ਪਸ਼ੂ ਦਾ ਜਿਹੜਾ ਆਪਣੇ ਫੀਡ ਆ ਉਹਦਾ ਸੈਕੰਡ ਰਾਊਂਡ ਅੱਜ ਸ਼ੁਰੂ ਹੋਣ ਜਾ ਰਿਹਾ। ਔਰ ਜਿੱਥੇ ਤੋਂ ਸਾਨੂੰ ਕਾਲਸ ਵੀ, ਕਿਉਂਕਿ ਅਸੀਂ ਇਹਦੇ 'ਚ ਕਾਲਿੰਗ ਦੇ ਸੈਂਟਰ ਬਣਾਏ ਹੋਏ ਨੇ, ਜਿੱਥੋਂ ਇੱਥੋਂ ਸਾਨੂੰ ਫੀਡਬੈਕ ਆਂਦੀ ਜਾ ਰਹੀ ਹੈ ਵੀ ਫਲਾਣੀ ਜਗ੍ਹਾ ਤੇ ਕਿਸੇ ਚੀਜ਼ ਦੀ ਕੋਈ ਘਾਟ ਹੈ, ਤਾਂ ਇਮੀਡੀਏਟਲੀ ਅਸੀਂ ਜਾਣੀ ਕਿ ਉੱਥੋਂ ਤੱਕ ਇਹ ਜਿਹੜਾ ਸਮਾਨ ਹੈ ਇਹ ਅਸੀਂ ਪਹੁੰਚਾ ਰਹੇ ਹਾਂ।
ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਵਿੱਚ ਇੰਨਾ ਹੀ। ਤੁਸੀਂ ਬਣੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.